ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪੰਜਾਬ ਦੇ ਸੀਐਮ bhagwat maan ਨੇ bikram singh majithia ਨੂੰ ਠੋਕ ਕੇ ਰੱਖ ਦਿੱਤਾ ਹੈ। ਜੀ ਹਾਂ, bikram singh majithia ਨੇ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੰਜਾਬ ਦੇ ਸੀਐਮ ਜਿਹੜੇ ਨੇ bhagwat maan, ਉਹ ਇੰਨੀ ਵੱਡੀ ਕਾਰਵਾਈ ਮੇਰੇ ਤੇ ਕਰਨਗੇ। ਤੇ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ ਕੀ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ। ਫਿਲਹਾਲ ਤੇ ਗੱਲਬਾਤ ਕਰਨੇ ਆ।
ਠੋਕ ਕੇ ਰੱਖ ਦਿੱਤਾ। ਪੰਜਾਬ ਦੇ ਮੁੱਖ ਮੰਤਰੀ bhagwat maan ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ bikram majithia ਨੂੰ। bikram majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਐਡੀ ਵੱਡੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ bhagwat maan ਵੱਲੋਂ ਮੇਰੇ ਤੇ ਕੀਤੀ ਜਾਵੇਗੀ। ਹਾਲਾਂਕਿ ਵੰਗਾਰਿਆ ਗਿਆ ਸੀ, ਚੈਲੰਜ ਕੀਤਾ ਸੀ bikram majithia ਨੇ ਪੰਜਾਬ ਦੇ ਮੁੱਖ ਮੰਤਰੀ ਨੂੰ। ਮੁੱਛਾਂ ਨੂੰ ਤਾਅ ਦਿੱਤੇ ਗਏ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ ਅਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿਹਾ ਗਿਆ ਕਿ ਸਰਕਾਰ ਆ ਗਈ, ਤੇਰੀਆਂ ਚੀਕਾਂ ਕਢਵਾ ਦਿਆਂਗੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ bhagwat maan ਨੇ bikram majithia ਦੀ ਦੁਖਦੀ ਰਗ ਉੱਤੇ ਅਜਿਹਾ ਪੈਰ ਰੱਖਿਆ ਕਿ ਨਾਭੇ ਜੇਲ੍ਹ ਦੇ ਵਿੱਚ ਚੀਕਾਂ ਪੈ ਰਹੀਆਂ ਨੇ bikram majithia ਦੀਆਂ। ਝੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਇਹ ਪੰਜਾਬ ਦੇ ਮੁੱਖ ਮੰਤਰੀ bhagwat maan ਕਹਿ ਰਹੇ ਨੇ। ਅੱਜ ਜੋ ਫੈਸਲਾ ਆਇਆ ਹੈ, ਉਸ ਉੱਤੇ ਵੱਡੀ ਕਾਰਵਾਈ ਹੋਵੇਗੀ bikram majithia ਤੇ, ਕਿਉਂਕਿ ਅੱਜ bikram majithia ਦੇ ਜ਼ਮਾਨਤ ਦੇ ਮਾਮਲੇ ਵਿੱਚ ਅੱਜ ਪੇਸ਼ੀ ਸੀ, ਸੁਣਵਾਈ ਸੀ। ਮਾਮਲਾ ਕਿੱਥੋਂ ਤੱਕ ਪਹੁੰਚ ਗਿਆ ਹੈ, ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਮਾਮਲਾ ਕਿੱਥੋਂ ਤੱਕ ਪਹੁੰਚ ਗਿਆ ਹੈ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਮਜੀਠੀਆ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ 25 ਜੂਨ ਨੂੰ। ਇਸ ਵਾਰ ਜਾਂਚ ਦਾ ਦਾਇਰਾ ਹਿਮਾਚਲ, ਦਿੱਲੀ ਅਤੇ ਯੂਪੀ ਤੱਕ ਫੈਲ ਗਿਆ ਹੈ। ਹਾਲਾਂਕਿ bikram majithia ਵੱਲੋਂ ਕਿਹਾ ਗਿਆ ਸੀ ਕਿ ਮੈਂ ਨਿਰਦੋਸ਼ ਹਾਂ, ਮੇਰਾ ਹਿਮਾਚਲ, ਦਿੱਲੀ ਅਤੇ ਯੂਪੀ ਦੀ ਜਾਇਦਾਦ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਕੋਲ ਹਿਮਾਚਲ ਵਿੱਚ ਜ਼ਮੀਨ ਹੋਣ ਦਾ ਦਾਅਵਾ ਕੀਤਾ ਗਿਆ, ਜਦੋਂ ਕਿ ਗੋਰਖਪੁਰ ਯੂਪੀ ਵਿੱਚ ਉਹਨਾਂ ਦੀ ਖੰਡ ਮਿੱਲ ਅਤੇ ਦਿੱਲੀ ਵਿੱਚ ਇੱਕ ਫਾਰਮ ਹਾਊਸ ਬਾਰੇ ਵੀ ਜਾਣਕਾਰੀ ਪ੍ਰਾਪਤ ਹੋਈ ਹੈ। ਇਹਨਾਂ ਥਾਵਾਂ ਤੋਂ ਮਿਲੀ ਸਮੱਗਰੀ ਨੂੰ ਚਲਾਨ ਦਾ ਹਿੱਸਾ ਬਣਾਇਆ ਜਾਵੇਗਾ। ਯਾਨੀ ਕਿ ਇਹ ਸਮੱਗਰੀ ਇਕੱਠੀ ਕੀਤੀ ਗਈ ਹੈ ਹਿਮਾਚਲ ਤੋਂ, ਯੂਪੀ ਤੋਂ, ਦਿੱਲੀ ਤੋਂ ਅਤੇ ਯੂਪੀ ਦੇ ਗੋਰਖਪੁਰ ਜਿੱਥੇ ਖੰਡ ਮਿਲ ਹੈ। ਨਾਲ ਹੀ ਦੱਸਿਆ ਜਾ ਰਿਹਾ ਕਿ ਇਸ ਦੇ ਨਾਲ ਹੀ ਜਾਂਚ ਵਿੱਚ 6 ਲੋਕਾਂ ਦੇ ਬਿਆਨ ਦਰਜ ਕੀਤੇ ਗਏ ਹਨ, ਜਿੱਥੇ ਕਿ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਵੀ ਸ਼ਾਮਲ ਹਨ, ਜਿਨ੍ਹਾਂ ਦੇ ਕਾਰਜਕਾਲ ਦੌਰਾਨ ਮਜੀਠੀਆ ਵਿਰੁੱਧ ਐਨਡੀਪੀਐਸ ਕੇਸ ਦਰਜ ਕੀਤਾ ਗਿਆ ਸੀ। ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਰੰਜਨ ਸਿੰਘ ਤੇ ਚਾਰ ਹੋਰ ਲੋਕ ਬਿਆਨ, ਚਾਰ ਲੋਕਾਂ ਤੋਂ ਬਿਆਨ ਲਏ ਗਏ ਜੋ ਪਹਿਲਾਂ ਮਜੀਠੀਆ ਦੇ ਕਰੀਬੀ ਰਹੇ ਹਨ, ਜਿਨ੍ਹਾਂ ਵਿੱਚ ਤਲਬੀਰ ਗਿੱਲ, ਬਿੱਟੂ ਔਲਖ ਅਤੇ ਬੋਨੀ ਅਜਨਾਲਾ। ਬੋਨੀ ਅਜਨਾਲਾ ਨੇ ਤਾਂ ਠੋਕ ਕੇ ਰੱਖ ਦਿੱਤਾ bikram majithia ਨੂੰ। ਉਹਨਾਂ ਕਿਹਾ, ਮੈਂ ਤਾਂ ਉਹਨਾਂ ਦਿਨਾਂ ਦੇ ਵਿੱਚ ਕਿਹਾ ਸੀ ਜਦੋਂ ਤੂਤੀ ਬੋਲਦੀ ਸੀ, ਜਦੋਂ ਮਾਲ ਮੰਤਰੀ ਸੀ bikram majithia, ਸੱਤਾ ਤੇ ਪਿੰਦੀ ਜਿਹੜੇ ਇੰਟਰਨੈਸ਼ਨਲ ਡਰੱਗ ਤਸਕਰ ਨੇ, ਡਰੱਗ ਸਮਗਲਰ ਨੇ, ਉਹ ਇਹਨਾਂ ਦੇ ਘਰ ਦੇ ਵਿੱਚ ਆ ਕੇ ਰਾਤ ਰਹਿੰਦੇ ਸੀ ਅਤੇ ਹੈਲੀਕਾਪਟਰ ਤੇ ਝੂਟੇ ਲੈਂਦੇ ਸੀ, ਕਦੇ ਪੰਜਾਬ ਤੇ ਕਦੇ ਗੁਜਰਾਤ, ਤੇ ਦੂਸਰੇ ਪਾਸੇ ਪੱਗ ਵੱਢ ਭਰਾ ਕਹਿੰਦੇ ਸੀ bikram majithia. ਇਹ ਬਿਆਨ ਦਿੱਤੇ ਗਏ ਨੇ ਬੋਨੀ ਅਜਨਾਲਾ ਅਤੇ ਤਲਬੀਰ ਗਿੱਲ ਵੱਲੋਂ। ਇਸ ਤੋਂ ਬਾਅਦ ਬਿੱਟੂ ਔਲਖ ਵੀ ਨੇ, ਇੱਕ ਹੋਰ ਪਰਸਨ ਹੈ, ਉਸ ਨੇ ਵੀ ਠੋਕ ਕੇ ਗਵਾਹੀ ਦਿੱਤੀ ਹੈ bikram majithia ਦੇ ਵਿਰੁੱਧ। ਤੇ ਪੰਜਾਬ ਦੇ ਸਾਬਕਾ ਡੀਜੀਪੀ, ਪੰਜਾਬ ਦੇ ਈਡੀ ਦੇ ਸਾਬਕਾ ਡਾਇਰੈਕਟਰ ਰੰਜਨ ਸਿੰਘ, ਉਹਨਾਂ ਵੱਲੋਂ ਵੀ ਇੱਕ ਠੋਕ ਕੇ ਗਵਾਹੀਆਂ ਦਿੱਤੀਆਂ ਗਈਆਂ ਨੇ bikram majithia ਦੇ ਵਿਰੁੱਧ। ਹਾਲਾਂਕਿ bikram majithia ਦੇ ਵਕੀਲ ਅੱਜ ਕਹਿੰਦੇ ਨੇ ਕਿ ਇਹ ਮਾਮਲਾ ਜਿਹੜਾ ਇੱਕ ਰਾਜਨੀਤਿਕ ਡਰਾਮਾ ਹੈ, ਇਸ ਵਿੱਚ ਕੋਈ ਸਬੂਤ ਨਹੀਂ। ਅੱਜ ਬਿਆਨਬਾਜ਼ੀ ਕੀਤੀ ਗਈ bikram majithia ਦੇ ਵਕੀਲਾਂ ਦੁਆਰਾ। ਦਮਨਪ੍ਰੀਤ ਜਿਹੜੇ ਸੋਬਤੀ ਹੈਗੇ ਨੇ, ਉਹਨਾਂ ਨੇ ਕਿਹਾ ਕਿ ਕੋਈ ਠੋਸ ਸਬੂਤ ਹੱਥ ਨਹੀਂ ਲੱਗੇ, ਲੇਕਿਨ ਹਿਮਾਚਲ, UP ਦਾ ਗੋਰਖਪੁਰ ਅਤੇ ਦਿੱਲੀ ਦੇ ਵਿੱਚ ਜਿਹੜਾ ਸੈਨਿਕ ਫਾਰਮ ਹੈ, ਉਸ ਦੇ ਸਬੂਤ ਵਿਜੀਲੈਂਸ ਅਧਿਕਾਰੀਆਂ ਦੇ ਕੋਲ ਨੇ। ਉਹਨਾਂ ਤੱਥਾਂ ਤੇ ਕੱਲ੍ਹ ਚਲਾਨ ਪੇਸ਼ ਕੀਤਾ ਜਾਵੇਗਾ। ਚਲਾਨ ਪੇਸ਼ ਕਰਕੇ ਸਜ਼ਾ ਹੋਵੇਗੀ bikram majithia ਨੂੰ, ਕਿਉਂਕਿ ਇਹ ਜਾਂਚ ਜਿਹੜੀ ਕੀਤੀ ਗਈ ਹੈ ਹਿਮਾਚਲ ਦੇ ਵਿੱਚ, ਸ਼ਿਮਲਾ, ਦਿੱਲੀ, UP ਅਤੇ ਉਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਹੋਰ ਵੀ ਗੁਪਤ ਟਿਕਾਣੇ ਸੀ, ਜਿੱਥੇ ਫਰਜ਼ੀ ਕੰਪਨੀਆਂ, ਜਿਹਨਾਂ ਨੂੰ ਸ਼ੈੱਲ ਕੰਪਨੀਆਂ ਕਿਹਾ ਜਾਂਦਾ ਹੈ, ਉਹਨਾਂ ਵਿੱਚ ਵੀ ਬੜੇ ਵੱਡੇ ਤੱਥ ਸਾਹਮਣੇ ਆਏ ਨੇ। ਵਿਜੀਲੈਂਸ ਦੇ ਸਰਵ ਅਧਿਕਾਰੀਆਂ ਦੇ ਕੋਲ 130 ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ। ਜਿਹੜਾ ਸੈਨਿਕ ਫਾਰਮ ਹੈ, ਉਹ 175 ਕਰੋੜ ਰੁਪਏ ਦਾ ਦੱਸਿਆ ਜਾ ਰਿਹਾ ਹੈ, ਯਾਨੀ ਕਿ ਮਾਮਲਾ ਹੈ 540 ਕਰੋੜ ਰੁਪਏ ਦਾ। ਦੂਸਰੇ ਪਾਸੇ ਇੱਕ FIR ਹੋਰ ਕੱਟੀ ਗਈ ਹੈ ਅਤੇ ਇਹ ਵੀ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਰਣਜੀਤ ਗਿੱਲ, ਜਿਹੜੇ ਗਿਲਕੋ ਟੈਸ ਦੇ ਕੰਪਨੀ ਦੇ ਡਿਵੈਲਪਰ ਨੇ, ਉਹਨਾਂ ਦੇ ਘਰ ਤੇ ਜਦੋਂ ਘਰ ਦੇ ਵਿੱਚ ਛਾਪੇਮਾਰੀ, ਜਦੋਂ ਉਸ ਦੇ ਦਫ਼ਤਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਤੇ ਵਿੱਤੀ ਲੈਣ ਦੇਣ ਕੀਤਾ ਗਿਆ ਹੈ ਕਰੋੜਾਂ ਦੇ ਹਿਸਾਬ ਦੇ ਨਾਲ bikram majithia ਅਤੇ ਰਣਜੀਤ ਸਿੰਘ ਗਿੱਲ ਵੱਲੋਂ। ਹਾਲਾਂਕਿ ਰਣਜੀਤ ਸਿੰਘ ਗਿੱਲ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। ਉਹਨਾਂ ਨੇ ਅਗਾਊ ਜ਼ਮਾਨਤ ਦੇ ਲਈ ਅਰਜ਼ੀ ਦਾਇਰ ਕੀਤੀ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਉਹਨਾਂ ਦੀ ਅਗਾਊ ਜ਼ਮਾਨਤ ਦੀ ਅਰਜ਼ੀ ਰੱਦ ਕਰ ਦਿੱਤੀ ਹੈ। ਉਧਰ ਰਣਜੀਤ ਗਿੱਲ ਪੂਰੀ ਤਰ੍ਹਾਂ ਘਬਰਾਏ ਹੋਏ ਨੇ, ਇੱਧਰ ਚੀਕਾਂ ਮਾਰ ਰਹੇ ਨੇ ਜੇਲ੍ਹ ਦੇ ਵਿੱਚ ਬੈਠੇ ਹੋਏ bikram majithia, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ bhagwat maan ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਕੋਲ ਟੋਕਰਾ ਭਰਿਆ ਪਿਆ ਹੈ ਸਬੂਤਾਂ ਦਾ, ਉਹ ਸਬੂਤ ਕਾਫੀ ਨੇ ਲੰਮਾ ਸਮਾਂ ਜੇਲ੍ਹ ਭੇਜਣ ਵਾਸਤੇ bikram majithia ਨੂੰ। ਅੱਜ ਜੋ ਵੀ ਕਾਰਵਾਈ ਹੋਈ, UP, Himachal, Shimla, Chandigarh ਦੇ ਗੁਪਤ ਟਿਕਾਣੇ, ਗੋਰਖਪੁਰ ਅਤੇ ਸੈਨਿਕ ਫਾਰਮ ਜੋ ਦਿੱਲੀ ਦੇ ਵਿੱਚ ਹੈ, ਉਸ ਦੇ ਖੁਲਾਸੇ, ਉਸ ਦੇ ਸਬੂਤ, ਉਸ ਦੇ ਤੱਥ ਅੱਜ ਸਰਕਾਰੀ ਵਕੀਲਾਂ ਵੱਲੋਂ ਪੇਸ਼ ਕੀਤੇ ਗਏ। ਅੱਜ ਸੁਣਵਾਈ ਜਿਹੜੀ ਮੁਲਤਵੀ ਹੋ ਗਈ ਹੈ। ਕੱਲ ਨੂੰ bikram majithia ਦੇ ਵਿਰੁੱਧ ਵਕੀਲ ਕਹਿੰਦੇ ਨੇ ਕਿ ਬੜਾ ਸਖਤ ਫੈਸਲਾ ਆਵੇਗਾ, ਲੰਮੀ ਸਜ਼ਾ ਵੀ ਹੋ ਸਕਦੀ ਹੈ।
ਅਸੀਂ ਅੱਜ ਦੀ ਵੀਡੀਓ ਸਰਕਾਰੀ ਵਕੀਲਾਂ ਦੇ ਵੱਲੋਂ ਬਹੁਤ ਪੱਕੇ ਸਬੂਤ ਜਿਹੜੇ ਨੇ ਅਦਾਲਤ ਦੇ ਵਿੱਚ ਚਲਾਨ ਦੇ ਵਿੱਚ ਪੇਸ਼ ਕੀਤੇ ਜਾ ਰਹੇ ਨੇ। UP, Haryana, Himachal, Delhi, ਬਹੁਤ ਸਾਰੀ ਜਗ੍ਹਾ ਤੇ bikram singh majithia ਦੀ ਜਿਹੜੀ ਪ੍ਰਾਪਰਟੀਆਂ ਨੇ ਉਹ ਸਾਹਮਣੇ ਆ ਗਈਆਂ ਨੇ ਤੇ 540 ਕਰੋੜ ਦਾ ਜਿਹੜਾ ਇਲਜ਼ਾਮ ਸੀ ਉਹਦੇ ਸਬੂਤ ਜਿਹੜੇ ਨੇ ਵਿਜੀਲੈਂਸ ਡਿਪਾਰਟਮੈਂਟ ਨੇ ਇਕੱਠੇ ਕਰਕੇ ਵਕੀਲਾਂ ਨੂੰ ਦੇ ਛੱਡੇ ਨੇ ਤੇ ਵਕੀਲ ਬਹੁਤ ਜਲਦ ਇਹ ਚਲਾਨ ਅਦਾਲਤ 'ਚ ਪੇਸ਼ ਕਰਨਗੇ। ਤੇ ਸੀਐਮ ਪੰਜਾਬ bhagwat maan ਨੇ ਵੀ ਠੋਕ ਕੇ ਰੱਖ ਦਿੱਤਾ ਹੈ bikram singh majithia ਨੂੰ ਤੇ ਉਹਨਾਂ ਦਾ ਕਹਿਣਾ ਹੈ ਕਿ ਲੰਮੇ ਅਰਸੇ ਤੱਕ ਇਹਨੂੰ ਜੇਲ੍ਹ 'ਚ ਭੇਜਣ 'ਚ ਇਹ ਸਾਰੇ ਸਬੂਤ ਜਿਹੜੇ ਨੇ ਕੰਮ ਆਉਣਗੇ। ਤੇ bikram singh majithia ਤੇ ਉਹਨਾਂ ਦੀ ਪਤਨੀ ਤੇ ਸੁਖਬੀਰ ਬਾਦਲ ਦੇ ਵੱਲੋਂ ਇਹ ਗੱਲ ਕੀਤੀ ਜਾ ਰਹੀ ਸੀ ਕਿ bikram majithia ਨੂੰ ਸਿਆਸੀ ਪੋਲੀਟੀਕਲ ਬਿਆਨਾਤ ਦਾ ਨਿਸ਼ਾਨਾ ਬਣਾਇਆ ਜਾ ਰਿਹਾ ਕਿਉਂਕਿ ਉਹ ਹਕੂਮਤ ਦੇ ਖਿਲਾਫ ਗੱਲ ਕਰਦੇ ਨੇ, ਲੇਕਿਨ ਜਿਹੜੇ ਚਲਾਨ ਦੇ ਵਿੱਚ ਸਬੂਤ ਪੇਸ਼ ਕੀਤੇ ਜਾ ਰਹੇ ਨੇ ਉਹ ਪੱਕੇ ਸਬੂਤ ਨੇ ਤੇ ਅਦਾਲਤ ਕਿਸੇ ਵੀ ਸੂਰਤ bikram singh majithia ਨੂੰ ਜ਼ਮਾਨਤ ਨਹੀਂ ਦੇਣ ਵਾਲੀ ਤੇ ਅਦਾਲਤ ਉਹਨਾਂ ਨੂੰ ਸਜ਼ਾ ਸੁਣਾਉਣ ਜਾ ਰਹੀ ਹੈ ਕਿਉਂਕਿ ਉਹਨਾਂ ਦੀ ਪ੍ਰਾਪਰਟੀਆਂ ਪੂਰੇ ਇੰਡੀਆ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਮੌਜੂਦ ਨੇ ਤੇ ਅਰਬੋਂ ਜਿਹੜੇ 540 ਕਰੋੜ ਦੀ ਗੱਲ ਕੀਤੀ ਜਾ ਰਹੀ ਹੈ ਉਹ ਤੇ ਕਿਤੇ ਰਹਿ ਗਈ, ਇਹ ਗੱਲ ਤੇ 1000 ਕਰੋੜ ਤੋਂ ਵੀ ਉੱਤੇ ਦੀ ਗੱਲ ਹੈ। ਤੇ ਬਹੁਤ ਬਹੁਤ ਜਲਦ bikram singh majithia ਜਿਹੜਾ ਲੰਬੇ ਅਰਸੇ ਲਈ ਜੇਲ੍ਹ ਦੇ ਵਿੱਚ ਜਾ ਰਿਹਾ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਬਹੁਤ ਸਾਰੇ ਜੇਲ੍ਹ 'ਚ ਜਾ ਰਹੇ ਨੇ। ਤੇ bikram singh majithia ਦੇ ਨਾਲ ਜਿਹੜੇ ਲੋਕ ਸਨ ਉਹਨਾਂ ਨੂੰ ਛੱਡ ਗਏ ਨੇ, ਉਹਨਾਂ ਨੇ ਵੀ ਬਿਆਨ ਦਿੱਤੇ ਨੇ ਕਿ bikram singh majithia ਇੰਟਰਨੈਸ਼ਨਲ ਨਸ਼ਾ ਤਸਕਰਾਂ ਨੂੰ ਆਪਣੇ ਘਰ 'ਚ ਸਵਾਉਂਦਾ ਸੀ, ਉਹਨਾਂ ਨੂੰ ਹੈਲੀਕਾਪਟਰ 'ਚ ਝੂਟੇ ਦਵਾਉਂਦਾ ਸੀ ਤੇ ਪੂਰੇ ਪੰਜਾਬ ਦੇ ਵਿੱਚ ਨਸ਼ੇ ਆਮ ਕੀਤੇ ਤੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀਆਂ ਤਬਾਹ ਕੀਤੀਆਂ। ਤੇ ਪੰਜਾਬ ਦੇ ਲੋਕਾਂ ਦੀ ਡਿਮਾਂਡ ਹੈ ਕਿ bikram singh majithia ਨੂੰ ਫਾਹੇ ਲਾਉਣਾ ਚਾਹੀਦਾ ਜਾਂ ਉਮਰ ਕੈਦ ਇਹਨੂੰ ਦੇਣੀ ਚਾਹੀਦੀ ਹੈ, ਸਾਰੀ ਜ਼ਿੰਦਗੀ ਜਿਹੜੀ ਬਚੀ ਹੈ ਇਹਦੀ ਜੇਲ੍ਹ ਦੇ ਵਿੱਚ ਸੜ ਕੇ ਇਹਨੂੰ ਗੁਜ਼ਾਰਨੀ ਚਾਹੀਦੀ ਹੈ। ਤੁਸੀਂ ਕੀ ਸੋਚਦੇ ਹੋ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।